ਵਿੱਚ ਲੱਗ ਗਈ ਅੱਗ ਉਹਦੇ।
ਬੋਨਟ ਖੋਲੋ ਯਾਰ, ਕੋਈ ਡੰਡੇ ਡੁੰਡੇ ਨਾਲ ਚੱਕੋ ਇਹਨੂੰ।
ਉਹ ਬੋਰਨਟ ਖੋਲ ਦੋ ਜੇ ਬਚਾਉਣੀ ਆ ਤਾਂ।
ਚੱਲ ਹੋ ਗਿਆ ਬਸ, ਉਹ ਬੈਟਰੀ ਫਟ ਗਈ, ਬੈਟਰੀ ਫਟ।
ਚੱਲ ਬਸ।
ਹੈਲੋ, ਨਮਸਕਾਰ ਜੀ, ਮੈਂ ਨਾ ਬੋਨੀ ਨੇਗੀ ਬੋਲ ਰਿਹਾ ਨਾ। ਪੁਲ ਪਰ ਨਾ ਇੱਕ ਗੱਡੀ ਨੂੰ ਨਾ ਅੱਗ ਲੱਗ ਗਈ, ਥੋੜਾ ਫਾਇਰ ਬ੍ਰਿਗੇਡ ਵਾਲਿਆਂ ਨੂੰ ਕਹਿ ਦਿਓ ਕਿ ਸਾਰੀ ਗੱਡੀ ਜਲ ਜਾਣੀ ਹੈ।
ਉਹ 100 ਨੰਬਰ ਤੇ ਕਰੋ ਫੋਨ ਯਾਰ।
ਪੁਲ ਪਰ ਨਾ ਗੱਡੀ ਨੂੰ ਅੱਗ ਲੱਗ ਗਈ ਨਾ।
ਇਹਦਾ ਖਤਮ ਹੋ ਲਿਆ ਸਿਲੰਡਰ ਦਾ ਦੋ।
ਉਹ ਗੱਡੀਆਂ ਸਾਈਡ ਤੇ ਕਰੋ, ਫਾਇਰ ਬ੍ਰਿਗੇਡ ਆਉਣੀ ਹੈ।
ਬਾਈ ਨੇੜੇ ਹੋ ਕੇ ਜਦ ਦੇਖ ਕੇ ਮੇਰਾ ਵੀਰ ਧਿਆਨ।
ਲੱਗਣ ਨਾ ਦਿਓ ਗੱਡੀ ਕੋਈ ਵੀ।
ਪਰੇ ਹੋ ਜਾ, ਹੁਣ ਬਲਾਸਟ ਹੀ ਹੋਊਗਾ ਇਹਦਾ।
ਫਾਇਰ ਬ੍ਰਿਗੇਡ ਦਾ ਨੰਬਰ ਕਿੰਨਾ ਹੈ?
ਕੋਈ ਗੱਲ ਨਹੀਂ।
ਇਹਨੂੰ ਪਿੱਛੇ ਕਰੋ ਬਾਈ ਗੱਡੀ ਥੋੜੀ।
ਚਲਾ ਆਪਣਾ ਬਚੋ ਹੋ ਗਿਆ ਵੀਰੇ, ਕੁਝ ਨਹੀਂ ਹੈ।
ਦਿੱਲੀ ਸੇ ਗਰਮ ਹੋ ਗਈ।
ਰੱਖ ਕੇ ਵੀਡੀਓ ਬਣਾਇਆ, ਸਾਈਡ ਰੱਖ ਕੇ।
ਸਾਈਡ ਤੇ ਜਾਓ, ਸਾਈਡ ਤੇ ਵੀਰੇ, ਧੂੰਆਂ ਪੈ ਰਿਹਾ ਨਾ ਉਰੇ।
ਉਹ ਪੰਜ ਸਾਈਡ ਚੱਲ।
ਉਹ ਬਾਈ ਰੁਕ ਜਾ, ਰੁਕ ਜਾ, ਗੱਡੀ ਰੋਕ ਲਾ।
ਰੁਕ ਜਾ।
ਕਾਲੀ ਬਹੁਤ ਯਾਰ।
ਉਹ ਸਿਲੰਡਰ ਨਹੀਂ ਚੱਕਿਆ ਦੂਸਰਾ, ਚੱਲ ਪਿਆ।
ਚੱਲ।
ਉਹ ਫਾਇਰ ਬ੍ਰਿਗੇਡ ਦਾ ਨੰਬਰ ਕਿੰਨਾ ਹੈ?
ਗੈਸ ਵਾਲੀ ਹੈ।
ਪਤਾ ਨਹੀਂ ਜੀ ਕਾਹਦੀ।
ਕਾਗਜ਼ ਵੀ ਨਹੀਂ ਕੱਢੇ ਹੋਏ ਨੇ ਮੇਰੇ।
ਹਾਂਜੀ।
ਹਾਈ।
ਫੜ ਨਹੀਂ ਸਕਦੇ ਲੋਕ ਬਾਈ।
ਨਾ।
ਤੇ ਅੱਗ ਲੱਗੀ।
ਉਹ ਖਾੜ ਜੋ, ਚਲੋ ਆਓ ਜੀ।
ਹਾਂ।
ਕਰ ਵੀਰੇ, ਪਿੱਛੇ ਕਰ ਓਏ।
ਹੈਲੋ, ਹਾਂ।
ਤਾਂ ਮੱਚ ਗਈ ਸਾਰੀ ਹੁਣ ਤਾਂ ਬਸ।
ਅਗਰ ਪਹਿਲੇ ਟਾਈਮ ਦਾ ਬੋਂਟ ਖੋਲ
ਉਹਦੇ ਕੋਲੇ ਆ।
ਹਾਂ, ਉਹ ਮੈਂ ਗਿਆ ਸੀ ਸਿਲੰਡਰ ਚਲਾਇਆ।
ਆਧਾਰ ਕਾਰਡ ਲਈ ਜੀ।
ਭੈਣ ਚ ਕਿਆ ਪਤਾ ਕਿੰਨਾ ਤੇਲ ਹੋਣਾ ਗੱਡੀ ਨੂੰ।
ਡੀਜ਼ਲ ਦੀ ਹੈ ਕਿ ਪੈਟਰੋਲ ਹੈ?
ਡੀਜ਼ਲ ਹੈ। ਚੱਲ ਇੰਨਾ ਨਹੀਂ, ਬਹੁਤ ਦੂਰ ਆ, ਕੋਈ ਗੱਲ ਨਹੀਂ।
ਬੋਨੀ ਨੇ ਕੀ, ਬੋਨੀ ਨੇ ਕੀ, ਬੋਨੀ ਨੇ ਕੀ ਹੋ ਗਿਆ?
ਭੇਜ ਯਾਰ ਕਾ।
ਹਾਂਜੀ, ਜਗਾਤ ਖਾਨਾ 700 ਪੁਲ ਉੱਪਰ ਲੱਗੀ ਗੱਡੀ ਨੂੰ ਅੱਗ ਨਾ।
ਸ਼ੀਸ਼ੇ ਫੁੱਟਣੇ, ਸਾਈਡ ਹੋ।
ਛੇਤੀ ਆ ਜਾਓਗੇ ਜਦ ਨੂੰ ਤਾਂ।
ਜਲਦੀ ਆ ਜਾਓ, ਥੋੜਾ ਜਲਦੀ ਆ ਜਾਓ, ਨਹੀਂ ਗੱਡੀ ਫੁੱਕਣੀ ਸਾਰੀ।
ਬੰਬੇ ਬਣ ਗਿਆ ਭੈਣ, ਇੱਧਰ ਹੋ ਜਾਓ। ਕਰਤਾ ਹੁਣ ਪਿੱਛੇ ਨੂੰ ਆ ਜਾਓ ਬਾਈ, ਪਿੱਛੇ ਨੂੰ ਕਈ ਵਾਰੀ।
ਵੀਰ ਜੀ, ਕਾਂਚ ਫੁੱਟਣਾ, ਪਿੱਛੇ ਆ ਜਾਓ।
ਠੀਕ ਹੈ, ਠੀਕ ਹੈ।
ਸਿਲੰਡਰ ਚੱਕੋ।
ਬਾਈ ਹੁਣ ਰਹਿਣ ਦੋ ਚੱਕਣ ਨੂੰ, ਹੁਣ ਰਹਿਣ ਦੋ। ਧਿਆਨ ਨਾਲ ਚੱਕੀ ਮੇਰਾ ਭਰਾ ਕਿਤੇ।
ਵਿੱਚ ਲੱਗ ਗਈ ਅੱਗ ਉਹਦੇ।
ਵਿੱਚ ਲੱਗ ਗਈ ਅੱਗ ਯਾਰ।
ਬੋਨਟ ਖੋਲੋ ਯਾਰ, ਕੋਈ ਡੰਡੇ ਡੁੰਡੇ ਨਾਲ ਚੱਕੋ ਇਹਨੂੰ।
ਉਹ ਬੋਰਨਟ ਖੋਲ ਦੋ ਜੇ ਬਚਾਉਣੀ ਆ ਤਾਂ।
ਚੱਲ ਹੋ ਗਿਆ ਬਸ, ਉਹ ਬੈਟਰੀ ਫਟ ਗਈ, ਬੈਟਰੀ ਫਟ।
ਚੱਲ ਬਸ।
ਹੈਲੋ, ਨਮਸਕਾਰ ਜੀ, ਮੈਂ ਨਾ ਬੋਨੀ ਮੁਖੀ ਬੋਲ ਰਿਹਾ ਨਾ। ਪੁਲ ਪਰ ਨਾ ਇੱਕ ਗੱਡੀ ਨੂੰ ਨਾ ਅੱਗ ਲੱਗ ਗਈ, ਥੋੜਾ ਫਾਇਰ ਬ੍ਰਿਗੇਡ ਵਾਲਿਆਂ ਨੂੰ ਕਹਿ ਦਿਓ ਕਿ ਸਾਰੀ ਗੱਡੀ ਜਲ ਜਾਣੀ ਹੈ।
ਉਹ 100 ਨੰਬਰ ਤੇ ਕਰੋ ਫੋਨ ਯਾਰ।
ਪੁਲ ਪਰ ਨਾ ਗੱਡੀ ਨੂੰ ਅੱਗ ਲੱਗ ਗਈ ਨਾ।
ਇਹਦਾ ਖਤਮ ਹੋ ਲਿਆ ਸਿਲੰਡਰ ਦਾ ਦੋ।
ਉਹ ਗੱਡੀਆਂ ਸਾਈਡ ਤੇ ਕਰੋ, ਫਾਇਰ ਬ੍ਰਿਗੇਡ ਆਉਣੀ ਹੈ।
ਬਾਈ ਨੇੜੇ ਹੋ ਕੇ ਜਦ ਦੇਖ ਕੇ ਮੇਰਾ ਵੀਰ ਧਿਆਨ।
ਲੱਗਣ ਨਾ ਦਿਓ ਗੱਡੀ ਕੋਈ ਵੀ।
ਪਰੇ ਹੋ ਜਾ, ਹੁਣ ਬਲਾਸਟ ਹੀ ਹੋਊਗਾ ਇਹਦਾ।
ਉਹ ਫਾਇਰ ਬ੍ਰਿਗੇਡ ਦਾ ਨੰਬਰ ਕਿੰਨਾ ਹੈ?
ਕੋਈ ਗੱਲ ਨਹੀਂ।
ਚਲ ਆਪਣਾ ਬਚੋ ਹੋ ਗਿਆ ਵੀਰੇ, ਕੁਝ ਨਹੀਂ ਹੈ।
ਦਿੱਲੀ ਸੇ ਗਰਮ ਹੋ ਗਈ।
ਰੱਖ ਕੇ ਵੀਡੀਓ ਬਣਾਇਆ, ਸਾਈਡ ਰੱਖ ਕੇ।
ਸਾਈਡ ਤੇ ਜਾਓ, ਸਾਈਡ ਤੇ ਵੀਰੇ, ਧੂੰਆਂ ਪੈ ਰਿਹਾ ਨਾ ਉਰੇ।
ਉਹ ਪੰਜ ਸਾਈਡ ਚੱਲ।
ਉਹ ਬਾਈ ਰੁਕ ਜਾਓ, ਰੁਕ ਜਾਓ, ਗੱਡੀ ਰੋਕ ਲਾ।
ਰੁਕ ਜਾ, ਕਾਲੇ ਬਹੁਤ। ਉਹ ਸਿਲੰਡਰ ਨਹੀਂ ਚੱਕਿਆ ਦੂਸਰਾ, ਚੱਲ ਪਿਆ।
ਚੱਲ।
ਗੈਸ ਵਾਲੀ ਹੈ।
ਪਤਾ ਨਹੀਂ ਜੀ ਕਾਹਦੀ।
ਕਾਗਜ਼ ਵੀ ਨਹੀਂ ਕੱਢੇ ਹੋਏ ਨੇ ਮੇਰੇ।
ਹਾਂਜੀ।
ਹਾਈ।
ਫੜ ਨਹੀਂ ਸਕਦੇ ਲੋਕ ਬਾਈ।
ਨਾ।
ਤੇ ਅੱਗ ਲੱਗੀ।
ਉਹ ਫਾੜ ਜੋ, ਚਲੋ ਆਓ ਜੀ।
ਹਾਂ।
ਕਰ ਵੀਰੇ, ਪਿੱਛੇ ਕਰ ਓਏ।
ਹੈਲੋ, ਹਾਂ।
ਤਾਂ ਮੱਚ ਗਈ ਸਾਰੀ ਹੁਣ ਤਾਂ ਬਸ।
ਅਗਰ ਪਹਿਲੇ ਟਾਈਮ ਦਾ ਬੋਂਟ ਖੋਲ
ਉਹਦੇ ਕੋਲੇ ਆ।
ਉਹ ਮੈਂ ਗਿਆ ਸੀ, ਸਿਲੰਡਰ ਚਲਾਇਆ।
ਆਧਾਰ ਕਾਰਡ ਲਈ ਜੀ।
ਭੈਣ ਚ ਕਿਆ ਪਤਾ ਕਿੰਨਾ ਤੇਲ ਹੋਣਾ ਗੱਡੀਆਂ।
ਡੀਜ਼ਲ ਦੀ ਹੈ ਕਿ ਪੈਟਰੋਲ ਹੈ?
ਡੀਜ਼ਲ ਹੈ। ਉਹ ਚੱਲ ਇੰਨਾ ਨਹੀਂ ਕੁਛ, ਬਹੁਤ ਦੂਰ ਆ, ਕੋਈ ਗੱਲ ਨਹੀਂ।
ਬੋਨੀ ਨੇ ਕੀ, ਬੋਨੀ ਨੇ ਕੀ, ਬੋਨੀ ਨੇ ਕੀ ਹੋ ਗਿਆ?
ਭੇਜ ਯਾਰ ਕਾ।
ਹਾਂਜੀ, ਜਗਾਤ ਖਾਨਾ ਸਰਸੇ ਪੁਲ ਉੱਪਰ ਲੱਗੀ ਗੱਡੀ ਨੂੰ ਅੱਗ ਨਾ।
ਸ਼ੀਸ਼ੇ ਫੁੱਟਣੇ, ਸਾਈਡ ਹੋ ਜਾਓ।
ਛੇਤੀ ਆ ਜਾਓਗੇ ਜਦ ਨੂੰ ਤਾਂ।
ਜਲਦੀ ਆ ਜਾਓ, ਥੋੜਾ ਜਲਦੀ ਆ ਜਾਓ, ਨਹੀਂ ਗੱਡੀ ਫੁੱਟਣੀ ਸਾਰੀ।
ਬੰਬੇ ਬਣ ਗਿਆ ਭੈਣ, ਇੱਧਰ ਹੋ ਜਾਓ। ਕਰਤਾ ਹੁਣ ਪਿੱਛੇ ਨੂੰ ਆ ਜਾਓ ਬਾਈ, ਪਿੱਛੇ ਨੂੰ ਕਈ ਵਾਰੀ।
ਵੀਰ ਜੀ, ਕਾਂਚ ਫੁੱਟਣਾ, ਪਿੱਛੇ ਆ ਜਾਓ।
ਬਾਈ ਹੁਣ ਰਹਿਣ ਦੋ ਚੱਕਣ ਨੂੰ, ਹੁਣ ਰਹਿਣ ਦੋ। ਧਿਆਨ ਨਾਲ ਚੱਕੀ ਮੇਰਾ ਭਰਾ ਕਿਤੇ।